ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਗਰੀਬ ਘਰ ਦੀ ਕੁੜੀ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਤਰਖਾਣ ਵਾਲਾ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਮੀਨੂ ਬਹੁਤ ਹੀ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੀ ਹੈ। ਮੀਨੂ ਦੇ ਮਾਤਾ-ਪਿਤਾ ਬਚਪਨ ਵਿੱਚ ਹੀ ਮਰ ਗਏ ਸੀ। ਮੀਨੂ ਦੀ ਦੇਖਭਾਲ ਮੀਨੂ ਦੀ ਭੂਆ ਨੇ ਕੀਤੀ, ਪਰ ਮੀਨੂ ਦੀ ਭੂਆ ਕਮਲਾ ਮੀਨੂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਮੀਨੂ ਹੁਣ ਵੱਡੀ ਹੋ ਗਈ ਸੀ। ਉਹ ਹੁਣ ਮੁਟਿਆਰ ਹੋ ਗਈ। ਮੀਨੂ ਬਹੁਤ ਹੀ ਸੋਹਣੀ ਤੇ ਸਮਝਦਾਰ ਕੁੜੀ ਹੈ। ਮੀਨੂ ਦੀ ਭੂਆ ਨੇ ਮੀਨੂ ਦਾ ਵਿਆਹ ਇੱਕ ਵੱਡੇ ਘਰ ਵਿੱਚ ਕਰ ਦਿੱਤਾ। ਮੀਨੂ ਦੀ ਸੱਸ ਕੁੰਤੀ ਮੀਨੂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੀ। ਮੀਨੂ ਦਾ ਪਤੀ ਮਨੀਸ਼ ਸ਼ਹਿਰ 'ਚ ਕੰਮ ਕਰਦਾ ਸੀ। ਮਨੀਸ਼ ਕੋਲ ਗੱਡੀ, ਬੰਗਲਾ ਤੇ ਪੈਸਾ ਸਭ ਕੁਝ ਸੀ, ਪਰ ਚਾਹੇ ਨੌਕਰੀ ਛੱਡ ਸਕਦਾ ਸੀ, ਪਰ ਮਨੀਸ਼ ਇੱਕ ਅਲੱਗ ਤੋਂ ਆਪਣਾ ਕੰਮ ਕਰਨਾ ਚਾਹੁੰਦਾ ਹੈ। ਮਨੀਸ਼ ਮੀਨੂ ਨੂੰ ਬਹੁਤ ਪਸੰਦ ਕਰਦਾ ਹੈ। ਸਵੇਰ ਦੇ ਵਕਤ ਮੀਨੂ ਮਨੀਸ਼ ਲਈ ਤੇ ਕੁੰਤੀ ਲਈ ਚਾਹ ਬਣਾਉਂਦੀ ਹੈ। ਸਾਰੇ ਇਕੱਠੇ ਬਹਿ ਕੇ ਚਾਹ ਪੀਂਦੇ ਨੇ। ਚਾਹ ਵਧੀਆ ਬਣੀ ਸੀ। ਮਨੀਸ਼ ਨੇ ਮੀਨੂ ਦੀ ਚਾਹ ਬਣਾਈ ਤੇ ਤਾਰੀਫ ਕੀਤੀ, ਪਰ ਕੁੰਤੀ ਨੂੰ ਗੁੱਸਾ ਆ ਗਿਆ। ਉਸ ਨੇ ਗਰਮ ਚਾਹ ਮੀਨੂ ਦੇ ਉੱਤੇ ਪਾ ਦਿੱਤੀ। ਇਹ ਕੋਈ ਚਾਹ ਹੈ? ਬੇਸਵਾਦੀ ਚਾਹ ਬਣਾਈ ਹੈ। ਤੈਨੂੰ ਚਾਹ ਵੀ ਬਣਾਉਣੀ ਨਹੀਂ ਆਉਂਦੀ, ਕੁੰਤੀ ਨੇ ਕਿਹਾ। ਵਿਚਾਰੀ ਮੀਨੂ ਰੋਂਦੀ ਹੋਈ ਕਮਰੇ ਵਿੱਚ ਚਲੀ ਗਈ। ਮਨੀਸ਼ ਸਭ ਕੁਝ ਦੇਖ ਰਿਹਾ ਸੀ, ਪਰ ਉਹ ਆਪਣੀ ਮਾਂ ਕੁੰਤੀ ਤੋਂ ਬਹੁਤ ਡਰਦਾ ਸੀ, ਜਿਸ ਕਰਕੇ ਮਨੀਸ਼ ਕੁਝ ਨਾ ਬੋਲਿਆ। ਮੀਨੂ ਆਪਣੇ ਕਮਰੇ 'ਚ ਜਾ ਕੇ ਬੈਠ ਕੇ ਹੱਥ ਤੇ ਦਵਾਈ ਲਗਾ ਰਹੀ ਸੀ। ਮਨੀਸ਼ ਨੇ ਮੀਨੂ ਨੂੰ ਕਿਹਾ, ਚਾਹ ਬਹੁਤ ਜ਼ਿਆਦਾ ਗਰਮ ਸੀ, ਹੈ ਨਾ? ਲਿਆ ਮੈਂ ਦਵਾਈ ਲਗਾਵਾਂ। ਨਹੀਂ ਜੀ, ਬਸ ਮੈਂ ਬਿਲਕੁਲ ਠੀਕ ਹਾਂ। ਮਨੀਸ਼ ਆਪਣੇ ਆਫਿਸ ਵਿੱਚ ਚਲਾ ਗਿਆ। ਸ਼ਾਮ ਨੂੰ ਮਨੀਸ਼ ਘਰ ਆਇਆ। ਮੀਨੂ ਖਾਣਾ ਬਣਾ ਰਹੀ ਸੀ। ਇੰਨੇ ਨੂੰ ਕੁੰਤੀ ਰਸੋਈ 'ਚ ਗਈ। ਕੁੰਤੀ ਨੇ ਰਸੋਈ ਵਾਲੇ ਡੱਬੇ 'ਚ ਝਾਤੀ ਮਾਰੀ। ਇੱਕ ਰੋਟੀ, ਥੋੜ੍ਹੀ ਜਿਹੀ ਦਾਲ ਮੱਚ ਗਈ ਸੀ। ਕੁੰਤੀ ਨੇ ਗੁੱਸੇ ਵਿੱਚ ਚਿਮਟਾ ਗਰਮ ਕੀਤਾ ਤੇ ਮੀਨੂ ਦੇ ਹੱਥ ਤੇ ਲਗਾ ਦਿੱਤਾ। ਵਿਚਾਰੀ ਮੀਨੂ ਰੋਈ ਚਿੱਲਾਈ, ਪਰ ਕੁੰਤੀ ਨੂੰ ਕੋਈ ਫਰਕ ਨਾ ਪਿਆ। ਮਨੀਸ਼ ਵੀ ਖੜ੍ਹਾ ਸਭ ਕੁਝ ਦੇਖ ਰਿਹਾ ਸੀ, ਪਰ ਉਹ ਕੁਝ ਨਾ ਬੋਲਿਆ। ਮੀਨੂ ਰੋਟੀ ਨਾ ਖਾਧੀ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਕੁਝ ਦੇਰ ਬਾਅਦ ਕੁੰਤੀ ਮੀਨੂ ਦੇ ਕਮਰੇ 'ਚ ਗਈ ਤੇ ਬੋਲੀ, ਕਿਉਂ ਮਹਾਰਾਣੀ, ਲੱਤਾਂ ਨਸਾਲ ਕੇ ਪੈ ਗਈ ਐ? ਭਾਂਡੇ ਤੇਰਾ ਪਿਓ ਧੋਊਗਾ? ਮੰਮੀ ਜੀ, ਤੁਸੀਂ ਮੇਰੇ ਪਿਤਾ ਜੀ ਨੂੰ ਕਿਉਂ ਕੋਸ ਰਹੇ ਹੋ? ਉਹ ਕਿਹੜਾ ਹੈਗਾ ਫਿਰ? ਆਪ ਤਾਂ ਮਰ ਗਿਆ, ਪਰ ਤੈਨੂੰ ਇਸ ਘਰ ਦੇ ਪੱਲੇ ਲਾ ਗਿਆ।
ਪਤਾ ਨਹੀਂ ਉਹ ਕਿਹੜਾ ਦਿਨ ਸੀ ਜਦ ਤੈਨੂੰ ਇਸ ਘਰ 'ਚ ਲੈ ਕੇ ਆਏ ਸੀ। ਮੰਮੀ ਜੀ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰਦੇ ਹੋ? ਮਾਂ ਪਿਓ ਤਾਂ ਖਾ ਗਈ ਐ ਤੇ ਹੁਣ ਸਾਡੀ ਜਾਨ ਦੇ ਪਿੱਛੇ ਪਈ ਐ। ਸੋਚਿਆ ਸੀ ਤੇਰੇ ਵਿਆਹ 'ਚ ਮੈਂ ਦਹੇਜ ਤੇ ਮੋਟੀ ਰਕਮ ਹਾਸਲ ਲਊਂਗੀ, ਪਰ ਨਹੀਂ ਮਿਲਿਆ ਮੈਨੂੰ ਕੁਛ ਵੀ। ਤੁਸੀਂ ਤਾਂ ਪੂਰੇ ਬੇਸ਼ਰਮ ਨਿਕਲੇ। ਮੀਨੂ ਵਿਚਾਰੀ ਰੋਂਦੀ ਹੋਈ ਰਸੋਈ 'ਚ ਚਲੀ ਗਈ। ਉਸ ਦਾ ਹੱਥ ਬਿਲਕੁਲ ਜਲਿਆ ਹੋਇਆ ਸੀ। ਮੀਨੂ ਭਾਂਡੇ ਸਾਫ਼ ਕਰਨ ਲੱਗੀ। ਮਨੀਸ਼ ਸਭ ਕੁਝ ਦੇਖ ਰਿਹਾ ਸੀ। ਅਗਲੇ ਦਿਨ ਸ਼ਾਮ ਦੇ ਵਕਤ ਮੀਨੂ ਛੱਤ ਤੋਂ ਕੱਪੜੇ ਉਤਾਰ ਰਹੀ ਸੀ। ਮੀਨੂ ਨੇ ਦੇਖਿਆ ਕਿ ਨੀਚੇ ਕੋਈ ਆਇਆ ਹੈ। ਬਾਹਰ ਇੱਕ ਗੱਡੀ ਖੜ੍ਹੀ ਸੀ। ਗੱਡੀ 'ਚੋਂ ਇੱਕ ਕੁੜੀ ਬਾਹਰ ਨਿਕਲਦੀ ਹੈ ਤੇ ਉਸ ਕੁੜੀ ਨਾਲ ਮਨੀਸ਼ ਵੀ ਸੀ। ਮੀਨੂ ਛੱਤ ਤੋਂ ਨੀਚੇ ਉਤਰੀ, ਇੰਨੇ ਨੂੰ ਮਨੀਸ਼ ਵੀ ਆ ਗਿਆ। ਕੁੰਤੀ ਵੀ ਬਰਾਂਡੇ 'ਚ ਬੈਠੀ ਹੋਈ ਚਾਹ ਪੀ ਰਹੀ ਸੀ। ਇਸ ਤੋਂ ਪਹਿਲਾਂ ਕਿ ਮੀਨੂ ਕੁਝ ਪੁੱਛਦੀ, ਮਨੀਸ਼ ਖੁਦ ਹੀ ਬੋਲ ਪਿਆ, ਮੰਮੀ, ਆਹ ਦੇਖੋ, ਇਹ ਤੁਹਾਡੀ ਨੂੰਹ ਹੈ। ਇਹਦਾ ਨਾਮ ਟੀਨਾ ਹੈ। ਸ਼ਹਿਰ ਤੋਂ ਆਈ ਹੈ। ਮੇਰੇ ਆਫਿਸ 'ਚ ਕੰਮ ਕਰਦੀ ਹੈ। ਮਨੀਸ਼ ਨੇ ਕੁੰਤੀ ਨੂੰ ਕਿਹਾ। ਪਰ ਮਨੀਸ਼ ਜੀ, ਮੈਂ ਮੈਂ ਤਾਂ ਤੁਹਾਡੀ ਪਤਨੀ ਹਾਂ। ਮੀਨੂ ਨੇ ਰੋਂਦੇ ਹੋਏ ਕਿਹਾ, ਤੂੰ ਮੇਰੀ ਪਤਨੀ ਹੈ ਨਹੀਂ ਸੀ ਸੀ ਵੈਸੇ ਵੀ ਪਿੰਡ ਦੀ ਗਵਾਰ ਕੁੜੀ ਨੂੰ ਕੌਣ ਪਸੰਦ ਕਰੇਗਾ? ਵੈਸੇ ਵੀ ਤੂੰ ਮੰਮੀ ਨੂੰ ਪਸੰਦ ਨਹੀਂ ਹੈ, ਇਸ ਲਈ ਮੈਂ ਮੰਮੀ ਦੇ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਇਆ ਹੈ। ਕਿਉਂ ਮੰਮੀ, ਤੈਨੂੰ ਤੇਰੀ ਨੂੰਹ ਪਸੰਦ ਹੈ? ਹਾਂ ਹਾਂ, ਮੈਨੂੰ ਮੇਰੀ ਨਵੀਂ ਨੂੰਹ ਪਸੰਦ ਹੈ। ਮੈਂ ਐਦਾਂ ਦੀ ਹੀ ਕੁੜੀ ਨੂੰ ਨੂੰਹ ਬਣਾਉਣਾ ਚਾਹੁੰਦੀ ਸੀ। ਇਹ ਅਨਪੜ੍ਹ ਗਵਾਰ ਨਹੀਂ। ਮੰਮੀ ਜੀ, ਮੈਂ ਅਨਪੜ੍ਹ ਗਵਾਰ ਨਹੀਂ ਹਾਂ। ਮੈਂ ਪੜ੍ਹੀ ਲਿਖੀ ਹਾਂ ਤੇ ਮੈਨੂੰ ਸਭ ਕੁਝ ਆਉਂਦਾ ਹੈ। ਚੱਲ ਚੱਲ, ਪਾਸੇ ਹੋ ਜਾ, ਮੇਰੀ ਨੂੰਹ ਦਾ ਸਵਾਗਤ ਕਰ ਲੈਣ ਦੇ। ਵਿਚਾਰੀ ਮੀਨੂ ਕੁਝ ਵੀ ਨਾ ਕਰ ਸਕੀ। ਉਹ ਆਪਣੀ ਮਾਂ ਨੂੰ ਯਾਦ ਕਰਦੀ ਹੋਈ ਕਹਿੰਦੀ ਹੈ, ਮਾਂ, ਤੂੰ ਕਿਉਂ ਛੱਡ ਕੇ ਚਲੀ ਗਈ? ਨਾ ਤੂੰ ਏ ਤੇ ਨਾ ਹੀ ਪਿਤਾ ਜੀ, ਮੈਂ ਇਕੱਲੀ ਰਹਿ ਗਈ ਹਾਂ। ਇੰਨੇ ਨੂੰ ਕੁੰਤੀ ਆਉਂਦੀ ਹੈ ਤੇ ਕਹਿੰਦੀ ਹੈ, ਜੇ ਤੇਰਾ ਡਰਾਮਾ ਖਤਮ ਹੋ ਗਿਆ ਹੋਵੇ ਤਾਂ ਆਪਣੇ ਕੱਪੜੇ ਬੰਨ੍ਹ ਲੈ ਤੇ ਇੱਥੋਂ ਚਲੀ ਜਾ। ਪਰ ਮੰਮੀ ਜੀ, ਮੈਂ ਕਿੱਥੇ ਜਾਵਾਂਗੀ? ਮੈਂ ਇਹ ਨਹੀਂ ਜਾਣਦੀ, ਪਰ ਇਸ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ। ਕੁੰਤੀ ਨੇ ਮੀਨੂ ਨੂੰ ਘਰੋਂ ਕੱਢ ਦਿੱਤਾ। ਮੀਨੂ ਰੋਂਦੀ ਹੋਈ ਆਪਣੀ ਭੂਆ ਦੇ ਘਰ ਚਲੀ ਗਈ, ਪਰ ਉਸ ਦੀ ਭੂਆ ਨੇ ਉਸ ਨੂੰ ਘਰ ਨਾ ਵੜਨ ਦਿੱਤਾ। ਮੀਨੂ ਰੋਂਦੀ ਹੋਈ ਰਸਤੇ 'ਚ ਜਾ ਰਹੀ ਸੀ ਕਿ ਇੰਨੇ ਨੂੰ ਪਿੰਡ ਦੇ ਸੱਥ 'ਚ ਬੈਠੇ ਕੁਝ ਬਜ਼ੁਰਗਾਂ ਨੇ ਉਸ ਨੂੰ ਰੋਕ ਲਿਆ। ਇੱਕ ਬਜ਼ੁਰਗ ਨੇ ਕਿਹਾ, ਮੀਨੂ ਬੇਟਾ, ਤੂੰ ਇੱਥੇ ਕੀ ਕਰ ਰਹੀ ਹੈ?
ਪਹਿਲੇ ਬਜ਼ੁਰਗ ਨੇ ਪੁੱਛਿਆ, ਤੂੰ ਰੋ ਕਿਉਂ ਰਹੀ ਐ? ਕੀ ਹੋਇਆ ਬੇਟੇ? ਇਹ ਸਭ ਠੀਕ ਤਾਂ ਹੈ? ਦੂਜੇ ਬਜ਼ੁਰਗ ਨੇ ਕਿਹਾ, ਕੀ ਦੱਸਾਂ ਬਾਬਾ ਜੀ, ਕਿਸਮਤ ਦੀ ਮਾਰੀ ਹਾਂ। ਜੇ ਮਾਂ-ਬਾਪ ਹੁੰਦੇ ਤਾਂ ਇਸ ਤਰ੍ਹਾਂ ਗਲੀਆਂ ਵਿੱਚ ਨਾ ਰੁਲਦੀ ਹੁੰਦੀ। ਚੱਲ ਬੀਬਾ ਮੇਰੇ ਨਾਲ, ਬਜ਼ੁਰਗ ਨੇ ਕਿਹਾ। ਪਰ ਕਿੱਥੇ ਬਾਬਾ ਜੀ? ਮੀਨੂ ਨੇ ਪੁੱਛਿਆ। ਤੇਰੇ ਸਹੁਰੇ। ਕਿਉਂ ਬਈ, ਕੀ ਕਹਿੰਦੇ ਹੋ? ਬਜ਼ੁਰਗ ਨੇ ਬਾਕੀ ਬਜ਼ੁਰਗਾਂ ਨੂੰ ਪੁੱਛਿਆ। ਹਾਂ ਹਾਂ, ਚੱਲੋ, ਸਾਰਿਆਂ ਨੇ ਕਿਹਾ। ਸਾਰੇ ਮੀਨੂ ਦੇ ਸਹੁਰੇ ਘਰ ਪਹੁੰਚੇ ਤੇ ਮੀਨੂ ਨੂੰ ਉੱਥੇ ਛੱਡ ਕੇ ਆ ਗਏ। ਕੁੰਤੀ ਤੇ ਮਨੀਸ਼ ਨੇ ਮੀਨੂ ਨੂੰ ਰਹਿਣ ਦੀ ਇਜਾਜ਼ਤ ਦੇ ਦਿੱਤੀ। ਮੀਨੂ ਨੇ ਆਪਣਾ ਇੱਕ ਅਲੱਗ ਕਮਰਾ ਲੈ ਲਿਆ। ਮੀਨੂ ਆਪਣੇ ਕਮਰੇ 'ਚ ਬੈਠੀ ਸੀ। ਇੰਨੇ ਨੂੰ ਮਨੀਸ਼ ਆ ਗਿਆ ਤੇ ਬੋਲਿਆ, ਮੀਨੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ, ਜ਼ਰੂਰੀ ਹੈ। ਇੰਨੇ ਨੂੰ ਕੁੰਤੀ ਆ ਗਈ ਤੇ ਮਨੀਸ਼ ਨੂੰ ਆਪਣੇ ਨਾਲ ਲੈ ਗਈ। ਕੁੰਤੀ ਨੇ ਦੀਵਾਰ ਤੇ ਲੱਗੀ ਘੜੀ ਵੱਲ ਦੇਖਿਆ। ਕੁੰਤੀ ਨੇ ਟੀਨਾ ਨੂੰ, ਜਾ ਧੀਏ, ਮੈਨੂੰ ਇੱਕ ਕੱਪ ਚਾਹ ਕਰਕੇ ਦੇ। ਦੇਖੋ ਮੰਮੀ ਜੀ, ਮੈਂ ਪਾਰਲਰ 'ਚੋਂ ਆਈ ਹਾਂ, ਹੁਣ ਮੈਂ ਰਸੋਈ 'ਚ ਨਹੀਂ ਜਾ ਸਕਦੀ, ਟੀਨਾ ਨੇ ਕੁੰਤੀ ਨੂੰ ਕਿਹਾ। ਪਰ ਤੈਨੂੰ ਤਾਂ ਪਤਾ ਹੈ ਕਿ ਮੈਂ ਚਾਹ ਤੋਂ ਬਿਨਾਂ ਨਹੀਂ ਰਹਿ ਸਕਦੀ। ਓਹੋ, ਉਹ ਮੈਂ ਸਭ ਜਾਣਦੀ ਨਹੀਂ ਸੀ। ਐਦਾਂ ਕਰੋ, ਤੁਸੀਂ ਕਰ ਲਓ ਚਾਹ, ਮੈਂ ਵੀ ਪੀ ਲਵਾਂਗੀ, ਟੀਨਾ ਨੇ ਕੁੰਤੀ ਨੂੰ ਕਿਹਾ। ਕੁੰਤੀ ਕੁਰਸੀ ਤੋਂ ਉੱਠੀ ਤੇ ਚਾਹ ਕਰਨ ਲੱਗ ਪਈ। ਮੀਨੂ ਵੀ ਰਸੋਈ ਵਿੱਚ ਗਈ। ਮੀਨੂ ਨੂੰ ਦੇਖ ਕੇ ਕੁੰਤੀ ਬੋਲੀ, ਤੂੰ ਕੀ ਕਰਨ ਆਈ ਐ? ਕੀ ਕੰਮ ਹੈ ਤੇਰਾ ਰਸੋਈ 'ਚ? ਲਿਆਓ ਮੰਮੀ ਜੀ, ਮੈਂ ਚਾਹ ਕਰ ਦਿੰਦੀ ਹਾਂ। ਨਹੀਂ ਨਹੀਂ, ਬਸ ਹੁਣ ਮੇਰੀ ਨਵੀਂ ਨੂੰਹ ਆ ਗਈ ਐ, ਤੇਰੀ ਲੋੜ ਨਹੀਂ ਐ ਮੈਨੂੰ। ਸਵੇਰ ਦੇ ਦਸ ਵੱਜ ਰਹੇ ਸੀ, ਪਰ ਅਜੇ ਘਰ ਦਾ ਕੋਈ ਕੰਮ ਨਹੀਂ ਸੀ ਹੋਇਆ ਅਤੇ ਨਾ ਹੀ ਖਾਣੇ ਦੀ ਤਿਆਰੀ ਸੀ। ਕੁੰਤੀ ਨੇ ਦੇਖਿਆ ਕਿ ਟੀਨਾ ਅਜੇ ਸੌਂ ਰਹੀ ਹੈ। ਕੁੰਤੀ ਟੀਨਾ ਦੇ ਕਮਰੇ 'ਚ ਗਈ। ਟੀਨਾ ਅਜੇ ਸੌਂ ਰਹੀ ਸੀ। ਕੁੰਤੀ ਨੇ ਟੀਨਾ ਨੂੰ ਆਵਾਜ਼ ਮਾਰੀ, ਟੀਨਾ, ਟੀਨਾ ਬੇਟਾ ਉੱਠ, ਸਾਰਾ ਕੰਮ ਪਿਆ ਹੈ, ਖਾਣਾ ਬਣਾ, ਭੁੱਖ ਲੱਗੀ ਹੈ। ਨਾ ਅੱਜ ਚਾਹ ਪੀਤੀ ਹੈ, ਸਿਰ ਦਰਦ ਕਰ ਰਿਹਾ ਹੈ। ਓ ਮੰਮੀ, ਮੈਂ ਕੰਮ ਨਹੀਂ ਕਰ ਸਕਦੀ, ਮੇਰੇ ਹੱਥ ਖਰਾਬ ਹੋ ਜਾਣਗੇ। ਵੈਸੇ ਵੀ ਮੈਂ ਅੱਜ ਅਜੇ ਸੌਣਾ ਹੈ, ਮੈਨੂੰ ਸੌਂ ਜਾਣ ਦਿਓ, ਟੀਨਾ ਨੇ ਮੂੰਹ ਫੇਰਦਿਆਂ ਹੋਇਆਂ ਕਿਹਾ। ਕੁੰਤੀ ਖੁਦ ਹੀ ਖਾਣਾ ਬਣਾਉਣ ਲੱਗ ਬਾਰੇ ਸੋਚਣ ਲੱਗੀ ਤੇ ਰਸੋਈ 'ਚ ਚਲੀ ਜਾਂਦੀ ਹੈ, ਪਰ ਉੱਥੇ ਪਹਿਲਾਂ ਤੋਂ ਹੀ ਮੀਨੂ ਖੜੀ ਹੁੰਦੀ ਹੈ। ਕੁੰਤੀ ਬੋਲਦੀ ਹੈ, ਤੂੰ ਇੱਥੇ ਕੀ ਕਰ ਰਹੀ ਹੈ? ਮੰਮੀ ਜੀ, ਮੈਂ ਖਾਣਾ ਬਣਾ ਰਹੀ ਹਾਂ ਮਨੀਸ਼ ਜੀ ਲਈ। ਤੂੰ ਖਾਣਾ ਮੈਂ ਆਫਿਸ ਭੇਜਣਾ ਹੈ, ਬਸ ਤੁਹਾਡੇ ਲਈ ਬਣਾ ਰਹੀ ਹਾਂ, ਮੀਨੂ ਨੇ ਕਿਹਾ। ਕੋਈ ਲੋੜ ਨਹੀਂ ਤੈਨੂੰ ਖਾਣਾ ਬਣਾਉਣ ਦੀ, ਮੇਰੀ ਨਵੀਂ ਨੂੰਹ ਹੈਗੀ ਹੈ।
ਅੱਜ ਉਹ ਥੱਕੀ ਹੋਈ ਹੈ, ਮੈਂ ਖੁਦ ਬਣਾ ਲਵਾਂਗੀ। ਮੰਮੀ ਜੀ, ਖਾਣਾ ਬਣ ਗਿਆ ਹੈ, ਜੇ ਤੁਸੀਂ ਖਾਣਾ ਹੈ ਤਾਂ ਖਾ ਸਕਦੇ ਹੋ। ਮੀਨੂ ਆਪਣੇ ਆਪਣਾ ਖਾਣਾ ਲੈ ਕੇ ਚਲੀ ਗਈ। ਕੁੰਤੀ ਨੇ ਆਪਣੇ ਮਨ 'ਚ ਸੋਚਿਆ ਕਿ ਇਹੀ ਖਾਣਾ ਖਾ ਲੈਂਦੀ ਹਾਂ, ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਟੀਨਾ ਆਪਣੇ ਕਮਰੇ 'ਚ ਉੱਚੀ ਆਵਾਜ਼ 'ਚ ਸਪੀਕਰ ਲਗਾ ਕੇ ਗਾਣੇ ਸੁਣ ਰਹੀ ਹੈ ਤੇ ਨੱਚ ਰਹੀ ਹੈ। ਕੁੰਤੀ ਕਮਰੇ 'ਚ ਆਈ ਤੇ ਟੀਨਾ ਨੂੰ ਬੋਲੀ, ਟੀਨਾ ਬੇਟਾ, ਛੱਤ ਤੇ ਕੱਪੜੇ ਸੁਕਾਉਣ ਸੁੱਕਣੇ ਪਾ ਆ, ਮੇਰੇ ਗੋਡਿਆਂ 'ਚ ਦਰਦ ਹੋ ਰਿਹਾ ਹੈ। ਓਹੋ, ਕੀ ਇਹ ਰੋਜ਼-ਰੋਜ਼ ਆਹ ਕਰ ਲੈ, ਉਹ ਕਰ ਲੈ, ਮੈਂ ਤਾਂ ਤੰਗ ਆ ਗਈ ਹਾਂ। ਇੰਨਾ ਹੀ ਕੰਮ ਦਾ ਤਾਂ ਨੌਕਰ ਰੱਖ ਲਓ, ਵੈਸੇ ਵੀ ਮੇਰੇ ਡੈਡੀ ਨੇ ਬਥੇਰੇ ਪੈਸੇ ਦਿੱਤੇ ਐ ਤੁਹਾਨੂੰ। ਕੁੰਤੀ ਖੁਦ ਹੀ ਕੱਪੜੇ ਸੁੱਕਣੇ ਪਾਉਣ ਛੱਤ ਤੇ ਚਲੀ ਗਈ, ਪਰ ਅਚਾਨਕ ਉਹ ਪੌੜੀਆਂ ਤੋਂ ਨੀਚੇ ਡਿੱਗ ਪਈ। ਕੁੰਤੀ ਚੀਖ ਮਾਰਦੀ ਹੈ। ਕੁੰਤੀ ਟੀਨਾ ਨੂੰ ਆਵਾਜ਼ ਲਗਾਉਂਦੀ ਹੈ, ਪਰ ਟੀਨਾ ਕਮਰੇ ਚੋਂ ਬਾਹਰ ਨਹੀਂ ਆਈ। ਮੀਨੂ ਕੁੰਤੀ ਨੂੰ ਚੀਖ ਸੁਣ ਦੀ ਚੀਖ ਸੁਣ ਕੇ ਭੱਜੀ ਆਉਂਦੀ ਹੈ। ਕੁੰਤੀ ਦਾ ਪੈਰ ਮੁੜ ਗਿਆ ਸੀ, ਜਿਸ ਕਰਕੇ ਉਸ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਮੀਨੂ ਨੇ ਕੁੰਤੀ ਨੂੰ ਸਹਾਰਾ ਦੇ ਕੇ ਕੁੰਤੀ ਨੂੰ ਆਪਣੇ ਕਮਰੇ 'ਚ ਲੈ ਜਾ ਕੇ ਪਾਇਆ। ਮੀਨੂ ਡਾਕਟਰ ਨੂੰ ਫੋਨ ਲਗਾਉਂਦੀ ਹੈ ਤੇ ਮੀਨੂ ਨੇ ਦੇਖਿਆ ਕਿ ਕੁੰਤੀ ਦੇ ਜ਼ਿਆਦਾ ਦਰਦ ਹੋ ਰਿਹਾ ਹੈ। ਮੀਨੂ ਨੇ ਉਸ ਤੇ ਦਵਾਈ ਲਾਈ। ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਏਗਾ, ਡਾਕਟਰ ਆ ਰਿਹਾ ਹੈ। ਸਭ ਕੁਝ ਸਮੇਂ ਕੁਝ ਸਮੇਂ ਬਾਅਦ ਹੀ ਡਾਕਟਰ ਆ ਗਿਆ। ਡਾਕਟਰ ਨੇ ਕੁੰਤੀ ਨੂੰ ਦਵਾਈ ਦਿੱਤੀ ਤੇ ਆਰਾਮ ਕਰਨ ਲਈ ਕਿਹਾ। ਕੁੰਤੀ ਨੇ ਮੀਨੂ ਨੂੰ ਕਿਹਾ, ਤੂੰ ਪਰੇ ਹੋ ਜਾ, ਮੇਰੀ ਨਵੀਂ ਨੂੰਹ ਨੂੰ ਬੁਲਾ ਕੇ ਲਿਆ। ਮੀਨੂ ਟੀਨਾ ਨੂੰ ਬੁਲਾ ਕੇ ਲਿਆਉਂਦੀ ਹੈ। ਕੁੰਤੀ ਟੀਨਾ ਨੂੰ ਕਹਿੰਦੀ ਹੈ, ਟੀਨਾ ਬੇਟਾ, ਡਾਕਟਰ ਨੇ ਮੈਨੂੰ ਆਰਾਮ ਕਰਨ ਲਈ ਕਿਹਾ ਹੈ, ਇਸ ਕਰਕੇ ਹੁਣ ਘਰ ਦਾ ਕੰਮ ਤੈਨੂੰ ਹੀ ਕਰਨਾ ਪਏਗਾ, ਮੇਰੀ ਦੇਖਭਾਲ ਵੀ ਤੈਨੂੰ ਹੀ ਕਰਨੀ ਪਏਗੀ, ਕਿਉਂਕਿ ਮੈਂ ਨੌਕਰ ਕਿਉਂ ਮੈਂ ਕੀ ਨੌਕਰ ਲੱਗੀ ਹੋਈ ਹਾਂ? ਕਿੰਨੇ ਵਾਰ ਕਿਹਾ ਕੋਈ ਨੌਕਰ ਲੈ ਆਓ, ਮੈਂ ਘਰ ਦਾ ਕੰਮ ਨਹੀਂ ਕਰ ਸਕਦੀ, ਮੇਰਾ ਰੰਗ ਕਾਲਾ ਹੋ ਜਾਏਗਾ, ਮੇਰੇ ਤੋਂ ਕੁਝ ਨਹੀਂ ਹੋਣਾ ਤੇ ਨਾ ਹੀ ਮੈਂ ਕਰਾਂ। ਪੜ੍ਹੀ ਲਿਖੀ ਹਾਂ, ਘਰ ਦੇ ਕੰਮ ਕਰਦੀ ਸ਼ੋਭਾ ਨਹੀਂ ਦਿੰਦੀ। ਇਹ ਸਭ ਕੁਝ ਟੀਨਾ ਨੇ ਕੁੰਤੀ ਨੂੰ ਕਿਹਾ। ਇੰਨੇ ਨੂੰ ਮਨੀਸ਼ ਘਰ ਆ ਜਾਂਦਾ ਹੈ। ਮਨੀਸ਼ ਸਭ ਕੁਝ ਸੁਣ ਲੈਂਦਾ ਹੈ ਤੇ ਉਹ ਆਪਣੀ ਮਾਂ ਕੋਲ ਜਾਂਦਾ ਹੈ ਤੇ ਬੋਲਦਾ ਹੈ, ਹੁਣ ਕਿਵੇਂ ਆ ਮੰਮੀ? ਜਦ ਪਤਾ ਲੱਗਿਆ ਕਿ ਤੇਰੇ ਸੱਟ ਵੱਜੀ ਏ, ਉਸੇ ਵਕਤ ਆਫਿਸ ਚੋਂ ਘਰ ਤੁਰ ਪਿਆ। ਤੈਨੂੰ ਕਿਹਨੇ ਦੱਸਿਆ ਹੈ? ਮੰਮੀ ਜੀ, ਮੈਨੂੰ ਇਹ ਗੱਲ ਮੀਨੂ ਨੇ ਦੱਸੀ ਹੈ। ਉਹ ਅੱਛਾ, ਮੀਨੂ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ, ਮੈਂ ਸਮਝ ਨਹੀਂ ਸਕੀ ਕਿ ਤੂੰ ਹੀ ਇਸ ਘਰ ਦੀ ਲਕਸ਼ਮੀ ਹੈ। ਨਾ ਮਾਂ, ਤੁਸੀਂ ਨਾ ਮੇਰੇ ਤੋਂ ਮਾਫੀ ਮੰਗੋ, ਭਲਾ ਮਾਂ ਵੀ ਕਦੇ ਆਪਣੀ ਧੀ ਤੋਂ ਮਾਫੀ ਮੰਗਦੀ ਹੈ?
ਮੰਮੀ, ਮੀਨੂ, ਤੁਸੀਂ ਦੋਵੇਂ ਮੈਨੂੰ ਮਾਫ਼ ਕਰ ਦਿਓ। ਮੰਮੀ, ਤੁਸੀਂ ਮੀਨੂ ਨਾਲ ਅੱਤਿਆਚਾਰ ਕਰ ਰਹੇ ਸੀ, ਪਰ ਮੀਨੂ ਨੇ ਤੁਹਾਨੂੰ ਕਦੇ ਵੀ ਕੁਝ ਨਹੀਂ ਕਿਹਾ। ਪਰ ਮੈਂ ਤੰਗ ਆ ਗਿਆ ਸੀ, ਇਸ ਲਈ ਮੈਂ ਇੱਕ ਪਲਾਨ ਬਣਾਇਆ। ਕਿ ਪਲਾਨ ਕੀ? ਮੈਂ ਸੋਚ ਲਿਆ ਸੀ ਕਿ ਮੰਮੀ ਨੂੰ ਕਿਸੇ ਵੀ ਹਾਲਤ ਵਿੱਚ ਇਹ ਸਮਝਾਉਣਾ ਪਵੇਗਾ ਕਿ ਮੈਂ ਮੀਨੂ ਬਿਲਕੁਲ ਵੀ ਸਹੀ ਹੈ ਤੇ ਇਸ ਘਰ ਲਈ ਸਹੀ ਬਹੂ ਹੈ। ਮੈਂ ਕਾਲਜ ਫਰੈਂਡ ਟੀਨਾ ਨੂੰ ਸਭ ਕੁਝ ਦੱਸਿਆ ਤੇ ਉਸ ਨਾਲ ਵਿਆਹ ਕਰਨ ਦਾ ਝੂਠਾ ਨਾਟਕ ਕੀਤਾ। ਬਸ ਬਸ ਬੇਟਾ, ਮੈਂ ਸਮਝ ਗਈ। ਅੱਗੇ ਤਾਂ ਝੂਠਾ ਵਿਆਹ ਕੀਤਾ ਸੀ, ਪਰ ਹੁਣ ਅਸਲ 'ਚ ਨਾ ਕਰੀਂ। ਮੈਨੂੰ ਤਾਂ ਮੇਰੀ ਮੀਨੂ ਹੀ ਠੀਕ ਹੈ। ਦਰਵਾਜ਼ੇ ਦੇ ਕੋਲ ਖੜ੍ਹੀ ਟੀਨਾ ਹੱਸਣ ਲੱਗੀ। ਟੀਨਾ ਕੁੰਤੀ ਦੇ ਕੋਲ ਆਈ, ਆਂਟੀ ਜੀ, ਮੈਂ ਇੰਨੀ ਵੀ ਬੁਰੀ ਨਹੀਂ ਹਾਂ, ਪਰ ਹਾਂ ਸ਼ਹਿਰ ਦੀ ਸ਼ਹਿਰ ਦੀ ਨੂੰਹ ਲੈ ਕੇ ਆਉਂਗੇ ਤਾਂ ਇਹੋ ਜਿਹਾ ਹੀ ਵਰਤਾਵ ਕਰੋਗੇ। ਉਹੋ ਜਿਹਾ ਵਰਤਾਵ ਤੁਹਾਡੇ ਨਾਲ ਤੁਹਾਡੀ ਸ਼ਹਿਰੀ ਬਹੂ ਵੀ ਕਰੇਗੀ। ਮੀਨੂ ਬਹੁਤ ਚੰਗੀ ਕੁੜੀ ਹੈ, ਉਸ ਨਾਲ ਅੱਗੇ ਤੋਂ ਕੁਝ ਵੀ ਗਲਤ ਨਾ ਕਰਿਓ। ਹੁਣ ਮੈਂ ਮੀਨੂ ਦਾ ਪੂਰਾ ਖਿਆਲ ਰੱਖਾਂਗੀ। ਤੇ ਹਾਂ ਟੀਨਾ, ਤੂੰ ਆਪਣੇ ਪੈਸੇ ਤੇ ਜੇਵਰ ਲੈ ਜਾ, ਮੈਨੂੰ ਨਹੀਂ ਚਾਹੀਦੇ। ਸਾਰੇ ਹੱਸਣ ਲੱਗੇ। ਕੁੰਤੀ ਵੀ ਸਮਝ ਗਈ ਕਿ ਉਸਨੇ ਮੀਨੂ ਨਾਲ ਬਹੁਤ ਗਲਤ ਕੀਤਾ ਹੈ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਲੇਖਿਕਾ ਸਿਮਰਨਜੀਤ ਕੌਰ ਦੀ ਇਹ ਰਚਨਾ ਬਹੁਤ ਹੀ ਸਿੱਖਿਆਦਾਇਕ ਕਹਾਣੀ ਹੈ। ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।